Simranjeet Singh Mann ਜੀ ਉਹਨਾਂ ਦੀ ਹੋ ਗਏ, ਚਾਹੇ ਭਾਈ Amritpal ਉਹਨਾਂ ਦੀ ਪਾਰਟੀ ਹੋ ਗਈ, ਵੀ ਇਹ ਭਾਈ ਸਾਰੇ ਇਕੱਠੇ ਹੋ ਜਾਓ। ਇਕੱਠੇ ਹੋਣੇ ਬਿਨਾਂ ਤੁਹਾਡਾ ਹੱਲ ਨਹੀਂ ਹੋਣਾ, ਠੀਕ ਹੈ ਨਾ। ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਜਿਹੜੇ ਪੰਥ ਨੂੰ ਸਮਰਪਿਤ ਨੇ, ਜਿਹੜੇ ਚਾਹੁੰਦੇ ਨੇ ਵੀ ਮੈਂ ਉੱਜੜਾਂ ਪੰਥ ਵਸੇ, ਵੀ ਉਹਨਾਂ ਨੂੰ ਪਾਸੇ ਕਰੋ, ਵੀ ਜਿਹੜੇ ਪੰਥ ਨੂੰ ਉਜਾੜ ਕੇ ਨਾ ਆਪ ਵਸੇ ਨੇ ਨਾ, ਆਪਣੇ ਘਰ ਭਰੇ ਨੇ, ਉਹਨਾਂ ਨੂੰ ਪਾਸੇ ਕਰਨਾ ਚਾਹੀਦਾ।
ਮਾਨ ਹੋਣੀ ਕਹਿੰਦੇ ਕਿ ਮੈਂ ਆਪਦੇ ਉਸੇ ਏਜੰਡੇ ਤੇ ਖੜਾ, ਪਰ Amritpal Singh ਹੋਣੀ ਸਾਡੇ ਏਜੰਡੇ ਤੇ ਆ ਕੇ ਉਸ ਏਜੰਡੇ ਤੋਂ ਖਿਸਕ ਗਏ, ਬਾਈਪਾਸ ਹੋ ਕੇ ਨਿਕਲ ਗਏ, ਤਾਂ ਉਹ ਕਹਿੰਦੇ ਕਿ ਮੇਰਾ ਮਨ ਕੱਚਾ ਹੋਇਆ ਇਸ ਗੱਲ ਤੋਂ।
ਤੇ ਵੀ ਇਹਨਾਂ ਤੋਂ ਨਹੀਂ ਸਾਂਭ ਰਿਹਾ ਇਹ ਦੇਸ਼ ਹੈ ਨਾ, ਵੀ ਇਹ ਇਸ ਦੇਸ਼ ਨੂੰ ਕੌਣ ਸਾਂਭੂਗਾ? ਇਹ ਬਾਬੇ ਨਾਨਕ ਦੇ ਪੁੱਤ ਸਾਂਭਣਗੇ, ਹੈ ਨਾ। ਠੀਕ ਹੈ ਵੀ ਜਿੱਥੇ ਇੱਕ ਬਹੁਤ ਵਧੀਆ ਰਾਜ ਹੋਊਗਾ, ਕੋਈ ਜਾਤ ਪਾਤ ਵਾਲਾ ਸਿਸਟਮ ਨਹੀਂ ਹੋਊਗਾ, ਹੈ ਨਾ, ਕਿਸੇ ਧਰਮ ਦੇ ਨਾਂ ਤੇ ਲੜਾਈ ਨਹੀਂ ਹੋਊਗੀ, ਸਭ ਨੂੰ ਇੱਕ ਸਨਮਾਨ ਦਿੱਤਾ ਜਾਊਗਾ।
ਕਿਵੇਂ ਕਿਵੇਂ ਨਵਦੀਪ, ਉਹ ਕਿਵੇਂ ਹੋਊਗਾ, ਕਿਵੇਂ ਸੋਚਦੇ ਹੋ ਤੁਸੀਂ?
ਤਾਂ ਕਹਿੰਦੇ ਆ ਭਾਈ ਸਾਰੇ ਇਕੱਠੇ ਹੋ ਜਾਓ, ਵਧੀਆ ਰਹਿਣਗੇ, ਹੈ ਨਾ। ਪਰ ਜਿਹੜੀ ਇੱਕ ਅਕਾਲੀ ਦਲ ਆ, ਉਹਦਾ ਤੁਹਾਨੂੰ ਪਤਾ ਹੀ ਆ ਫਿਰ ਨਾ ਵੀ ਸਾਡਾ ਘਾਣ ਜੇ ਅਸੀਂ ਕਹਿੰਦੇ ਆ ਵੀ ਅੱਜ ਜੇ ਸਾਡੇ ਬੱਚੇ ਅੱਜ ਬਾਹਰ ਜਾਣ ਨੂੰ ਮਜਬੂਰ ਹੋਏ ਪਏ ਨੇ, ਹੈ ਨਾ, ਕਿਸੇ ਦੀ ਗੁਲਾਮੀ ਕਰਨ ਨੂੰ ਮਜਬੂਰ ਹੋਏ ਪਏ ਨੇ, ਉਹਨਾਂ ਅਕਾਲੀ ਦਲ ਵਾਲਿਆਂ ਨੇ ਤਾਂ ਇਹ ਕਰਨਾ ਸੀਗਾ ਵੀ ਅੱਜ ਸਾਡੇ ਬੱਚੇ ਵੱਡੇ ਵੱਡੇ ਅਹੁਦਿਆਂ ਤੇ ਹੁੰਦੇ ਨੇ, ਐਡੇ ਵੱਡੇ ਵੱਡੇ ਸਕੂਲ ਹੁੰਦੇ ਆ ਨਾ, ਜਿੱਡਾ ਸ਼੍ਰੋਮਣੀ ਕਮੇਟੀ ਦਾ ਬਜਟ, ਅਸੀਂ ਬਹੁਤ ਕੁਝ ਕਰ ਸਕਦੇ ਸੀ। ਭਾਈ ਸਾਹਿਬ ਨਾਲ ਤਾਂ ਪਹਿਲੇ ਦਿਨ ਤੋਂ ਹੀ ਗੱਲ, ਜਦੋਂ ਦੇ ਉਹ punjab 'ਚ ਆਏ ਸੀ ਨਾ, ਉਸ ਟਾਈਮ ਦੀ ਗੱਲ ਹੋ ਰਹੀ ਸੀ, ਤੇ ਪਹਿਲੇ ਦਿਨ ਤੋਂ ਹੀ ਨਾਲ ਆਏ ਨਾ। ਜਦੋਂ ਇਹਨਾਂ ਨੂੰ ਅਰੈਸਟ ਕਰਿਆ ਸੀ ਉਦੋਂ ਵੀ ਅਸੀਂ ਜੇਲ੍ਹਾਂ 'ਚ ਗਏ ਸੀਗੇ, ਹੈ ਨਾ, ਤੇ ਮੈਂ ਪਹਿਲੇ ਦਿਨ ਤੋਂ ਨਾਲ ਆ, ਤੇ ਜਦੋਂ ਤੱਕ ਪੰਥ ਪਿੱਛੇ ਭਾਈ ਸਾਹਿਬ ਨਹੀਂ ਚੱਲਣਗੇ ਤੇ ਹਮੇਸ਼ਾ ਨਾਲ ਹੀ ਰਹਾਂਗੇ।
ਅਕਾਲੀ ਦਲ ਵਾਰਿਸ ਪੰਜਾਬ ਦੇ ਜੋ MP Amritpal Singh ਹੁਣਾਂ ਦੀ ਪਾਰਟੀ ਹੈ, ਉਹਨਾਂ ਦੇ ਵੱਲੋਂ ਵੀ ਤਲਵੰਡੀ ਸਾਬੋ ਦੇ ਵਿੱਚ ਪੰਥਕ ਕਾਨਫਰੰਸ ਬੁਲਾਈ ਗਈ ਸੀਗੀ। Navdeep Singh Jalbera ਵੀ ਪਹੁੰਚੇ ਹੈ। ਨਵਦੀਪ ਹੁਣੀ ਹਰਿਆਣਾ ਤੋਂ ਨੇ, ਕਿਸਾਨ ਅੰਦੋਲਨ ਦੇ ਵਿੱਚ ਲਗਾਤਾਰ ਐਕਟਿਵ ਰਹੇ ਔਰ ਇੱਥੇ ਵੀ ਪਹੁੰਚੇ ਹੋਏ ਸੀ। ਗੱਲਬਾਤ ਕਰਦੇ ਹਾਂ। ਨਵਦੀਪ, ਤੁਸੀਂ ਪੰਥਕ ਕਾਨਫਰੰਸ ਦੇ ਵਿੱਚ ਪਹੁੰਚੇ ਹੋਏ ਸੀਗੇ ਔਰ ਕੀ ਤੁਸੀਂ ਹਰਿਆਣਾ ਦੇ ਵਿੱਚ ਵੀ ਕੋਈ ਇਸੇ ਤਰ੍ਹਾਂ ਲੈ ਕੇ ਜਾ ਰਹੇ ਹੋ, ਪਾਰਟੀ ਦਾ ਵਿੰਗ ਲੈ ਕੇ ਜਾ ਰਹੇ ਹੋ, ਜਾਂ ਤੁਸੀਂ ਇੰਡੀਵਿਜੂਅਲ ਤੌਰ ਤੇ ਜੁੜੇ ਹੋ ਆ ਕੇ ਇੱਥੇ?
ਨਹੀਂ, ਅਸੀਂ ਇੰਡੀਵਿਜੂਅਲ ਤੌਰ ਤੇ ਜੁੜੇ ਹੋਏ ਹਾਂ ਬਾਬਾ ਜੀ, ਹੈ ਨਾ। ਤੇ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਵਿਸਾਖੀ ਦੀ ਤੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਨੇ। ਤੇ ਮੈਂ ਇੰਡੀਵਿਜੂਅਲੀ ਜੁੜਿਆ ਹੋਇਆ ਕਿਉਂਕਿ ਇਹ ਪਾਰਟੀ ਅਜੇ punjab ਤੱਕ ਸੀਮਤ ਆ। ਅਸੀਂ ਤਾਂ ਜਥੇਬੰਦੀ, ਕਿਸਾਨ ਜਥੇਬੰਦੀਆਂ ਦੇ ਤੌਰ ਤੇ ਆਉਂਦੇ ਆ, ਸਾਨੂੰ ਸੱਦਿਆ ਜਾਂਦਾ। ਜਿਵੇਂ ਬਾਪੂ ਜੀ ਉਹਨਾਂ ਦਾ ਫੋਨ ਆਉਂਦੇ ਨੇ ਵੀ ਬਾਈ ਵੀ ਆਇਓ ਉੱਥੇ, ਹੈ ਨਾ, ਵੀ ਆਪਾਂ ਨੇ ਕਾਨਫਰੰਸ ਰੱਖੀ ਹੋਈ ਆ। ਅਸੀਂ ਇਹ ਸੋਚਦੇ ਆ ਵੀ ਜਦੋਂ ਅਸੀਂ ਵੀਡੀਓ ਪਾਉਂਦੇ ਆ, ਹੈ ਨਾ, ਜਾਂ ਆਪਣੇ ਪਲੇਟਫਾਰਮ ਤੇ ਪਾਉਂਦੇ ਆ ਨਾ, ਵੀ ਉਹਨੂੰ ਮੁੰਡੇ ਦੇਖਦੇ ਨੇ, ਹੈ ਨਾ, 20-50 ਹਜ਼ਾਰ ਮੁੰਡਾ ਦੇਖਦਾ ਹੈ ਨਾ, ਜਦੋਂ ਅਸੀਂ ਸਪੀਚ ਦੇ ਕੇ ਜਾਂਦੇ ਆ ਵੀ ਅਸੀਂ ਪੰਥ ਦੀ ਸੇਵਾ ਕਰਦੇ ਆ, ਹੈ ਨਾ, ਤੇ ਉਸ ਕੰਮ ਲੱਗੇ ਹੋਏ ਆ, ਤੇ ਸਾਡਾ ਪਿਆਰ ਆ ਬਾਬਾ ਜੀ ਪੰਥ ਨਾਲ, ਹੈ ਨਾ। ਤੇ ਇਸ ਕਰਕੇ ਜਿਹੜੀ ਵੀ ਸੇਵਾ ਸਾਡੇ ਤੋਂ ਹੁੰਦੀ ਆ, ਅਸੀਂ ਜ਼ਰੂਰ ਆਪਣੀ ਹਾਜ਼ਰੀ ਲਵਾਉਣ ਆਉਂਦੇ ਆ, ਸੇਵਾ ਵਾਸਤੇ ਹੀ ਆਉਂਦੇ ਆ ਅਸੀਂ ਤਾਂ ਬਾਬਾ ਜੀ।
ਅੱਛਾ, ਕੀ ਤੁਸੀਂ ਸਪੀਚ ਵੀ ਦੇ ਰਹੇ ਸੀਗੇ ਕਿ ਨੌਜਵਾਨੋ ਇਕੱਠੇ ਹੋ ਜਾਓ, ਇਕੱਠੇ ਹੋਏ ਬਿਨਾਂ ਗੱਲ ਬਣਨੀ ਨਹੀਂ ਹੈ। ਤੁਹਾਨੂੰ ਲੱਗਦਾ ਕਿ ਇੱਥੇ ਪੰਥਕ ਕਾਨਫਰੰਸ ਹੈ, ਕਿਉਂਕਿ ਪੰਥਕ ਪਾਰਟੀ ਹੈ ਅਕਾਲੀ ਦਲ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਹੈ, ਅਕਾਲੀ ਦਲ ਵਾਰਸ ਪੰਜਾਬ ਦੇ, ਤਿੰਨ ਪੰਥ ਦੀਆਂ ਪਾਰਟੀਆਂ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਲੋਕ ਇਕੱਠੇ ਹੁੰਦੇ ਹੋਏ ਨਜ਼ਰ ਆਉਣਗੇ?
ਦੇਖੋ, ਅਸੀਂ ਤਾਂ ਸਰਦਾਰ ਸਿਮਰਨਜੀਤ ਮਾਨ ਦੀ ਉਹਨਾਂ ਦੀ ਵੀ ਇੱਜ਼ਤ ਬਹੁਤ ਕਰਦੇ ਆ, ਹੈ ਨਾ, ਕਿਉਂਕਿ ਉਹਨਾਂ ਨੇ ਵੀ ਬਹੁਤ ਕੁਝ ਹੰਢਾਇਆ ਕੌਮ ਲਈ, ਹੈ ਨਾ। ਤੇ ਅਸੀਂ ਤਾਂ ਕਹਿੰਦੇ ਆ ਭਾਈ ਸਾਰੇ ਇਕੱਠੇ ਹੋ ਜਾਓ, ਵਧੀਆ ਰਹਿਣਗੇ, ਹੈ ਨਾ। ਪਰ ਜਿਹੜੀ ਇੱਕ ਅਕਾਲੀ ਦਲ ਆ, ਉਹਦਾ ਤੁਹਾਨੂੰ ਪਤਾ ਹੀ ਆ ਫਿਰ ਨਾ ਵੀ ਸਾਡਾ ਘਾਣ ਜੇ ਅਸੀਂ ਕਹਿੰਦੇ ਆ ਵੀ ਅੱਜ ਜੇ ਸਾਡੇ ਬੱਚੇ ਅੱਜ ਬਾਹਰ ਜਾਣ ਨੂੰ ਮਜਬੂਰ ਹੋਏ ਪਏ ਨੇ, ਹੈ ਨਾ, ਕਿਸੇ ਦੀ ਗੁਲਾਮੀ ਕਰਨ ਨੂੰ ਮਜਬੂਰ ਹੋਏ ਪਏ ਨੇ। ਉਹਨਾਂ ਅਕਾਲੀ ਦਲ ਵਾਲਿਆਂ ਨੇ ਤਾਂ ਇਹ ਕਰਨਾ ਸੀਗਾ ਵੀ ਅੱਜ ਸਾਡੇ ਬੱਚੇ ਵੱਡੇ ਵੱਡੇ ਅਹੁਦਿਆਂ ਦੇ ਹੁੰਦੇ ਆ ਨੇ, ਐਡੇ ਵੱਡੇ ਵੱਡੇ ਸਕੂਲ ਹੁੰਦੇ ਆ ਨਾ, ਜਿੱਡਾ ਸ਼੍ਰੋਮਣੀ ਕਮੇਟੀ ਦਾ ਬਜਟ, ਅਸੀਂ ਬਹੁਤ ਕੁਝ ਕਰ ਸਕਦੇ ਸੀ ਕੌਮ ਲਈ, ਹੈ ਨਾ, ਪਰ ਆਪਣੇ ਘਰ ਭਰੇ ਗਏ, ਹੈ ਨਾ। ਕੌਮ ਬਾਰੇ ਨਹੀਂ ਸੋਚਿਆ ਗਿਆ, ਪੰਥ ਬਾਰੇ ਨਹੀਂ ਸੋਚਿਆ ਗਿਆ, ਘਾਣ ਕਰਿਆ ਗਿਆ ਨੌਜਵਾਨੀ ਦਾ, ਹੈ ਨਾ, ਬਹੁਤ ਵੱਡੀ ਗਿਣਤੀ 'ਚ ਕਰਿਆ ਗਿਆ, ਹੈ ਨਾ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਜਿਹੜੇ ਸੱਚੀ ਸਮਰਪਿਤ ਨੇ, ਹੈ ਨਾ, ਚਾਹੇ ਸਿਮਰਨਜੀਤ ਸਿੰਘ ਮਾਨ ਜੀ ਉਹਨਾਂ ਦੀ ਹੋ ਗਏ, ਚਾਹੇ ਭਾਈ Amritpal ਉਹਨਾਂ ਦੀ ਪਾਰਟੀ ਹੋ ਗਈ, ਵੀ ਇਹ ਭਾਈ ਸਾਰੇ ਇਕੱਠੇ ਹੋ ਜਾਓ। ਇਕੱਠੇ ਹੋਣੇ ਬਿਨਾਂ ਤੁਹਾਡਾ ਹੱਲ ਨਹੀਂ ਹੋਣਾ, ਠੀਕ ਹੈ ਨਾ? ਕਿਉਂਕਿ 2027 ਸਭ ਨੇ ਦੇਖ ਲਿਆ ਹੈ ਨਾ, ਕਾਂਗਰਸ ਵਾਲਿਆਂ ਨੂੰ ਵੀ ਦੇਖ ਲਿਆ, ਆਮ ਆਦਮੀ ਪਾਰਟੀ ਵਾਲਿਆਂ ਦਾ ਬਦਲਾਅ ਅਸੀਂ ਦੇਖ ਹੀ ਰਹੇ ਹਾਂ ਨਾ ਕੀ ਕਰ ਰਹੇ ਨੇ, ਤੇ ਅਕਾਲੀ ਦਲ ਵੀ ਦੇਖ ਲਿਆ ਸਾਰਿਆਂ ਨੇ, ਹੈ ਨਾ। ਵੀ ਹੁਣ ਤਾਂ ਪੰਜਾਬ ਦੀ ਸੰਗਤ ਨੂੰ ਆਹੀ ਬੇਨਤੀ ਕਰਦੇ ਆ ਵੀ ਭਾਈ ਤੁਹਾਡੇ ਕਰਕੇ ਕੌਮ ਨੂੰ ਬਚਾਉਣ ਵਾਸਤੇ, ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਣ ਵਾਸਤੇ, ਰਾਜ ਦੀ ਗੱਲ ਕਰਨ ਵਾਸਤੇ, ਹੈ ਨਾ, ਅੱਜ ਭਾਈ Amritpal ਹੁਣੀ ਜੇਲ੍ਹਾਂ 'ਚ ਪਏ ਨੇ, ਹੈ ਨਾ, ਤੇ ਵੀ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਜਿਹੜੇ ਪੰਥ ਨੂੰ ਸਮਰਪਿਤ ਨੇ, ਜਿਹੜੇ ਚਾਹੁੰਦੇ ਨੇ ਵੀ ਮੈਂ ਉੱਜੜਾਂ ਪੰਥ ਵਸੇ, ਵੀ ਉਹਨਾਂ ਨੂੰ ਪਾਸੇ ਕਰੋ, ਵੀ ਜਿਹੜੇ ਪੰਥ ਨੂੰ ਉਜਾੜ ਕੇ ਨਾ ਆਪ ਵਸੇ ਨੇ ਨਾ, ਆਪਣੇ ਘਰ ਭਰੇ ਨੇ, ਉਹਨਾਂ ਨੂੰ ਪਾਸੇ ਕਰਨਾ ਚਾਹੀਦਾ ਤੇ ਇਹਨਾਂ ਨੂੰ ਮੌਕਾ ਜ਼ਰੂਰ 2027 'ਚ ਦੇਣਾ ਚਾਹੀਦਾ।
ਆਈਡੀਓਲੋਜੀ ਹੈ ਜਿਹੜੀ, ਇਹਦੇ ਵਿੱਚ ਖਾਸ ਤੌਰ ਤੇ ਡਿਫਰੈਂਸ ਆ ਗਿਆ। ਸਿਮਰਨਜੀਤ ਸਿੰਘ ਮਾਨ ਹੁਣੀ ਕਹਿੰਦੇ ਕਿ ਮੈਂ ਆਪਦੇ ਉਸੇ ਏਜੰਡੇ ਤੇ ਖੜਾ, ਪਰ Amritpal Singh ਹੁਣੀ ਸਾਡੇ ਏਜੰਡੇ ਤੇ ਆ ਕੇ ਉਸ ਏਜੰਡੇ ਤੋਂ ਖਿਸਕ ਗਏ, ਬਾਈਪਾਸ ਹੋ ਕੇ ਨਿਕਲ ਗਏ, ਤਾਂ ਉਹ ਕਹਿੰਦੇ ਕਿ ਮੇਰਾ ਮਨ ਕੱਚਾ ਹੋਇਆ ਇਸ ਗੱਲ ਤੇ।
ਨਹੀਂ, ਚਲੋ ਇਹ ਥੋੜੇ ਮਨ ਮੁਟਾਵ ਨੇ ਬਾਬਾ ਜੀ, ਇਹ ਬੈਠ ਕੇ ਦੂਰ ਹੋ ਸਕਦੇ ਨੇ, ਹਨਾ। ਜਦੋਂ ਅਸੀਂ ਸਰੇਆਮ ਚੀਜ਼ਾਂ ਬੋਲਦੇ ਆ, ਇਹਦੇ ਨਾਲ ਪਾੜੇ ਪੈਂਦੇ ਨੇ, ਹਨਾ। ਅਸੀਂ ਵੀ ਦੇਖੋ ਰਾਜ ਦੀ ਗੱਲ ਕਰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਸਾਡਾ ਰਾਜ ਆਉਣਾ ਚਾਹੀਦਾ, ਪਰ ਅਸੀਂ ਛੋਟੇ ਰਾਜ ਦੀ ਗੱਲ ਨਹੀਂ ਕਰਦੇ, ਹਨਾ, ਵੀ ਅਸੀਂ ਜੇ ਸੋਚੇ ਵੀ ਪੰਜਾਬ ਨੂੰ ਵੱਢ ਕੇ, ਹਨਾ, ਹਰ ਸਾਈਡ ਇੱਕ ਅਲੱਗ ਅਲੱਗ ਦੇਸ਼ ਦੀ ਗੱਲ ਕਰੀਏ, ਹਨਾ। ਨਾ, ਅਸੀਂ ਚਾਹੁੰਦੇ ਹਾਂ ਵੀ ਭਾਈ ਅਸੀਂ ਕੁਰਬਾਨੀਆਂ ਦਿੱਤੀਆਂ ਨੇ, ਹੈ 93 93% ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਹੈ ਨਾ, ਤੇ ਇਹਨਾਂ ਸਰਕਾਰਾਂ ਤੋਂ ਇਹ ਦੇਸ਼ ਸਾਂਭ ਨਹੀਂ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਭੁੱਖਮਰੀ ਦੇਖ ਲਓ, ਠੀਕ ਹੈ, ਧਰਮਾਂ ਦੇ ਨਾਂ ਤੋਂ ਦੰਗੇ ਦੇਖ ਲਓ, ਹੁਣ ਤਾਂ ਸਰੇਆਮ ਹੀ ਹੋ ਗਿਆ ਜੋ ਕੁਝ ਵੀ। ਤੁਸੀਂ ਸੰਭਲ ਵਾਲੀ ਹਿੰਸਾ ਦੇਖ ਸਕਦੇ ਹੋ, ਹੈ ਨਾ, ਮਸਜਿਦਾਂ ਦੇ ਉੱਤੇ ਜਿਵੇਂ ਝੰਡੇ ਚੜਾਏ ਜਾਂਦੇ ਨੇ, ਹੈ ਨਾ, ਉਹ ਤੁਸੀਂ ਦੇਖ ਸਕਦੇ ਹੋ, ਹੈ ਨਾ, ਵੀ ਕਿਵੇਂ ਘਾਣ ਹੋ ਰਿਹਾ ਨਾ, ਤੇ ਵੀ ਇਹਨਾਂ ਤੋਂ ਨਹੀਂ ਸਾਂਭ ਰਿਹਾ ਇਹ ਦੇਸ਼, ਹੈ ਨਾ, ਵੀ ਇਹ ਇਸ ਦੇਸ਼ ਨੂੰ ਕੌਣ ਸਾਂਭੂਗਾ? ਇਹ ਬਾਬੇ ਨਾਨਕ ਦੇ ਪੁੱਤ ਸਾਂਭਣਗੇ, ਹੈ ਨਾ, ਠੀਕ ਹੈ ਵੀ ਜਿੱਥੇ ਇੱਕ ਬਹੁਤ ਵਧੀਆ ਰਾਜ ਹੋਊਗਾ, ਕੋਈ ਜਾਤ ਪਾਤ ਵਾਲਾ ਸਿਸਟਮ ਨਹੀਂ ਹੋਊਗਾ, ਹੈ ਨਾ, ਕਿਸੇ ਧਰਮ ਦੇ ਨਾਂ ਤੇ ਲੜਾਈ ਨਹੀਂ ਹੋਊਗੀ, ਸਭ ਨੂੰ ਇੱਕ ਸਨਮਾਨ ਦਿੱਤਾ ਜਾਊਗਾ।
ਕਿਵੇਂ ਨਵਦੀਪ, ਉਹ ਕਿਵੇਂ ਹੋਊਗਾ? ਕਿਵੇਂ ਸੋਚਦੇ ਹੋ ਤੁਸੀਂ ਕਿ ਉਹ ਚੀਜ਼ ਕਿਵੇਂ ਆਊਗੀ? ਕਿਉਂਕਿ ਉਹ ਚੀਜ਼ ਤਾਂ ਜੇ ਤੁਸੀਂ ਜਿਸ ਹਿਸਾਬ ਨਾਲ ਤੁਸੀਂ ਸੋਚ ਰਹੇ ਹੋ ਕਿ ਉਹ ਵੋਟਾਂ ਦੇ ਹਿਸਾਬ ਨਾਲ ਆਊਗੀ।
ਹਾਂ, ਫਿਰ ਬਾਣੀ ਦੇ ਹਿਸਾਬ ਨਾਲ ਆਊਗੀ ਨਾ ਬਾਬਾ ਜੀ, ਜਦੋਂ ਅਸੀਂ ਸਮਰਪਿਤ ਹੋਵਾਂਗੇ ਬਾਣੀ ਦੇ, ਗੁਰੂ ਦੀ ਬਾਣੀ ਨੂੰ ਸਮਰਪਿਤ ਹੋਵਾਂਗੇ ਨਾ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵਾਂਗੇ। ਮਹਾਰਾਜਾ ਰਣਜੀਤ ਸਿੰਘ ਨੇ ਕਿਹੜਾ ਰਾਜ ਨਹੀਂ ਕਰਿਆ ਸੀਗਾ ਨਾ? ਜੇ ਅਸੀਂ ਕੱਲ੍ਹ ਨੂੰ 2027 ਚ ਇੱਕ ਇਹੋ ਜਿਹਾ ਰਾਜ ਲੈ ਕੇ ਆਉਂਦੇ ਆ, ਜਿਵੇਂ ਭਾਈ ਸਾਹਿਬ ਹੁਣੀ ਲੱਗੇ ਹੋਏ ਨੇ, ਠੀਕ ਹੈ, ਪਾਰਟੀ ਕੱਲ੍ਹ ਨੂੰ ਵੱਡੇ ਉਹਦੇ ਨਾਲ ਆਉਂਦੀ ਆ ਸਰਕਾਰ ਦੇ ਅੰਦਰ, ਤੇ ਅਸੀਂ ਇਹੋ ਜਿਹਾ ਰਾਜ ਕਰਕੇ ਦਿਖਾਉਂਦੇ ਹਾਂ ਜਿਹੜਾ ਬਾਣੀ ਦੇ ਉੱਤੇ ਚੱਲੇ ਹੈ ਨਾ, ਜਿਹੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਜੇ ਇੱਕ ਐਗਜ਼ਾਮਪਲ ਅਸੀਂ ਇੱਥੇ ਦਿੰਦੇ ਹਾਂ, ਲੋਕ ਦੇਖਣਗੇ ਨਹੀਂ ਸਾਰੇ ਦੇਸ਼ ਦੇ ਅੰਦਰ, ਅਸੀਂ ਫਿਰ ਫੈਲਾਂਗੇ ਸਾਰੇ ਦੇ ਅੰਦਰ, ਹੈ ਨਾ। ਤੇ ਬਾਬਾ ਜੀ ਤਾਂ ਸ਼ੁਰੂਆਤ ਤਾਂ ਕਰਨੀ ਪੈਂਦੀ ਹੈ ਨਾ ਕਿਤੇ ਨਾ ਕਿਤੇ, ਹੈ ਨਾ। ਕਰਨ ਕਰਾਉਣ ਵਾਲਾ ਤਾਂ ਅਕਾਲ ਪੁਰਖ ਆ, ਅਕਾਲ ਪੁਰਖ ਨੇ ਕਰਾਉਣਾ ਹੈ ਨਾ, ਉਹਨੇ ਥਾਪੜੇ ਦੇਣੇ ਨੇ, ਹੈ ਨਾ, ਕਿਉਂਕਿ ਬਾਬਾ ਜੀ ਅੱਜ 2 ਸਾਲ ਹੋ ਗਏ ਜੇਲ੍ਹਾਂ ਦੇ ਅੰਦਰ, ਹੈ ਨਾ, ਉਹ ਥਾਪੜੇ ਕਰਕੇ ਹੀ ਬੈਠੇ ਨੇ, ਹੈ ਨਾ। ਹੋਰ ਵੀ ਸਿੰਘ ਨੇ ਜਿੰਨੇ ਵੀ ਹੈਗੇ ਨੇ, ਬਹੁਤ ਮੁੰਡੇ ਨੇ ਨਾ। ਮੈਂ ਤਾਂ ਹੁਣੇ ਪਟਿਆਲੇ ਵਾਲੀ ਜੇਲ੍ਹ 'ਚ 10 ਦਿਨ ਲਾ ਕੇ ਆਇਆ, ਹੈ ਨਾ। ਸਰਕਾਰਾਂ ਦਾ ਤਾਂ ਇੰਨਾ ਕੁ ਮਾੜਾ ਹਾਲ ਹੋ ਗਿਆ ਬਾਈ 18 18 ਸਾਲ ਦੇ ਮੁੰਡੇ, 20 20 ਸਾਲ ਦੇ ਮੁੰਡਿਆਂ ਨੂੰ ਚੱਡੇ ਪਾੜ ਕੇ ਅੰਦਰ ਭੇਜ ਰਹੇ ਨਸ਼ੇ ਦੇ ਨਾਮ ਤੇ, ਹਨਾ। ਕਹਿੰਦੇ ਵੀ ਨਸ਼ਾ ਫੜਿਆ ਗਿਆ, ਨਸ਼ਾ ਫੜਿਆ ਗਿਆ, ਕੋਈ ਨਹੀਂ ਭਾਈ, ਉਹਦੀ ਜੋ ਸਜ਼ਾ ਬਣਦੀ ਆ ਸਜ਼ਾ ਦੇ ਮੁਤਾਬਿਕ ਉਹਨੂੰ ਜੇਲ੍ਹ 'ਚ ਭੇਜ ਦਿਓ। 20 20 ਸਾਲਾਂ ਦੇ ਮੁੰਡੇ ਦੇ ਚੱਡੇ ਪਾੜਨ ਦਾ ਕੀ ਮਤਲਬ ਹੈ ਨਾ? ਤੇ ਜਿਹੜੇ ਯਾਰ ਵੱਡੇ ਸੌਦਾਗਰ ਨੇ ਉਹਨਾਂ ਨੂੰ ਤਾਂ ਇਹ ਫੜ ਨਹੀਂ ਰਹੇ, ਹੈ ਨਾ। ਨਵੇਂ ਨਵੇਂ ਮੁੰਡੇ ਕਿ ਪਿੰਡਾਂ ਦੀ ਰੰਜਿਸ਼ਬਾਜ਼ੀ, ਜਿਵੇਂ ਪਹਿਲਾਂ ਰਵਾਇਤੀ ਪਾਰਟੀਆਂ ਕਰਦੀ ਹੁੰਦੀ ਸੀਗੀ ਨਾ ਵੀ ਆਹ ਮੇਰੀ ਪਾਰਟੀ ਨਾਲ ਸਮਰਪਿਤ ਹੈਗਾ, ਸਰਪੰਚ ਨੇ ਪਰਚਾ ਕਰਾਤਾ, ਠੁਕਵਾਤਾ, ਹੈ ਨਾ, ਉਹੀ ਕੰਮ ਦੁਬਾਰਾ ਫੇਰ ਪੰਜਾਬ ਦੇ ਅੰਦਰ ਚੱਲਿਆ ਹੋਇਆ ਹੈ ਨਾ। ਤੇ ਇਹਦਾ ਭਾਈ ਸਾਰਿਆਂ ਨੂੰ ਰਲ ਮਿਲ ਕੇ ਬਚਾਉਣਾ ਪਊਗਾ ਪੰਜਾਬ ਨੂੰ ਵੀ ਤੇ ਪੰਥ ਨੂੰ ਵੀ, ਰਲ ਮਿਲ ਕੇ, ਹੈ ਨਾ। ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਭਾਈ ਵੀ ਇਕੱਠੇ ਹੋ ਸਾਰੇ ਦੇ ਸਾਰੇ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਆਪਣੇ ਆਪਣੇ ਫਰਜ਼ ਨਿਭਾਓ ਪੰਜਾਬ ਲਈ, ਪੰਥ ਲਈ, ਹੈ ਨਾ। ਸੱਤਾਂ 'ਚ ਗੱਲਾਂ ਕਰਿਆ ਕਰੋ, ਹੈ ਨਾ, ਆਪਣੀ ਕਮੇਟੀਆਂ ਬਣਾਓ, ਕੋਸ਼ਿਸ਼ ਕਰਿਆ ਕਰੋ ਵੀ ਹਰ ਰੋਜ਼ ਨਾ ਵੀ ਪਾਰਟੀ ਨਾਲ ਜੋੜੋ, ਹੈ ਨਾ, ਤੇ ਪੰਥ ਨਾਲ ਜੋੜੋ ਸਾਰਿਆਂ ਨੂੰ, ਤਾਂ ਹੀ ਬਚੋਗੇ ਭਾਈ।
ਤੁਸੀਂ ਮਿਲਦੇ ਰਹੇ ਹੋ Amritpal Singh ਉਹਨਾਂ ਨੂੰ?
ਮੈਂ ਮਿਲਦਾ ਰਿਹਾ ਬਾਬਾ ਜੀ, ਹੈ ਨਾ। ਤੇ ਜਦੋਂ ਵਹੀਰ ਚੱਲੀ ਸੀ, ਹੈ ਨਾ, ਉਦੋਂ ਆਪਣੀ ਇੱਕ ਜੀਪ ਸੀਗੀ ਤੇ ਇੱਕ ਟਰਾਲੀ ਵੀ ਆਪਣੀ ਨਾਲ ਚੱਲਦੀ ਹੁੰਦੀ ਸੀਗੀ ਉਦੋਂ। ਤੇ ਉਹ ਤੋਂ ਬਾਅਦ ਜਦੋਂ ਹਰਿਆਣੇ ਆਏ ਸੀ ਭਾਈ ਸਾਹਿਬ, ਹੈ ਨਾ, ਅਸੀਂ ਉਹਨਾਂ ਦੇ ਨਾਲ ਹੀ ਸੀਗੇ ਉੱਥੇ, ਹੈ ਨਾ, ਜਦੋਂ ਪ੍ਰੋਗਰਾਮ, ਕਿਉਂਕਿ ਸਾਡੇ ਤੇ ਤੋਂ ਬਾਅਦ ਪੁਲਿਸ ਨੇ ਵੀ ਬਹੁਤ ਟੌਰਚਰ ਕਰਿਆ ਸੀਗਾ ਵੀ ਹੈ ਨਾ ਤੁਸੀਂ ਇੱਥੇ ਨਾ ਬੁਲਾਓ ਉਹਨੂੰ ਹਰਿਆਣੇ ਦੇ ਅੰਦਰ, ਹੈ ਨਾ। ਉਹ ਤੋਂ ਪਹਿਲਾਂ ਵੀ ਜਿਵੇਂ ਅਜਨਾਲਾ ਉਹ ਕਰਨਾ ਸੀਗਾ, ਉਦੋਂ ਵੀ ਸਾਡੀਆਂ ਗੱਲਾਂ ਹੋਈਆਂ ਨੇ ਸਾਰੀ ਦੀ ਸਾਰੀਆਂ। ਤੇ ਭਾਈ ਸਾਹਿਬ ਨਾਲ ਤਾਂ ਪਹਿਲੇ ਦਿਨ ਤੋਂ ਹੀ ਗੱਲ, ਜਦੋਂ ਦੇ ਉਹ ਪੰਜਾਬ 'ਚ ਆਏ ਸੀ ਨਾ, ਉਸ ਟਾਈਮ ਦੀ ਗੱਲ ਹੋ ਰਹੀ ਸੀ, ਤੇ ਪਹਿਲੇ ਦਿਨ ਤੋਂ ਹੀ ਨਾਲ ਆਏ ਨਾ। ਜਦੋਂ ਇਹਨਾਂ ਨੂੰ ਅਰੈਸਟ ਕਰਿਆ ਸੀ ਉਦੋਂ ਵੀ ਅਸੀਂ ਜੇਲ੍ਹਾਂ 'ਚ ਗਏ ਸੀਗੇ, ਹੈ ਨਾ। ਤੇ ਮੈਂ ਪਹਿਲੇ ਦਿਨ ਤੋਂ ਨਾਲ ਆ, ਤੇ ਜਦੋਂ ਤੱਕ ਪੰਥ ਪਿੱਛੇ ਭਾਈ ਸਾਹਿਬ ਨਹੀਂ ਚੱਲਣਗੇ ਤੇ ਹਮੇਸ਼ਾ ਨਾਲ ਹੀ ਰਹਾਂਗੇ। ਸਤਿ ਸ਼੍ਰੀ ਅਕਾਲ।
ਤਾਂ Navdeep Jalbera ਸਾਡੇ ਨਾਲ ਸੀਗੇ। ਕਿਸਾਨ ਅੰਦੋਲਨ ਦੇ ਵਿੱਚ Navdeep Jalbera ਵੱਡਾ ਫੇਸ ਬਣ ਕੇ ਉੱਭਰਿਆ ਔਰ Navdeep Jalbera ਕਹਿੰਦੇ ਕਿ ਵਹੀਰ ਦੇ ਵਿੱਚ ਵੀ ਅਸੀਂ Amritpal Singh ਉਹਨਾਂ ਦੇ ਨਾਲ ਸੀਗੇ ਔਰ ਜਦੋਂ ਤੱਕ Amritpal Singh ਪੰਥ ਦੀ ਗੱਲ ਕਰਦੇ ਰਹਿਣਗੇ ਅਸੀਂ ਉਹਨਾਂ ਦੇ ਨਾਲ ਆ। ਤੇ ਨਾਲ ਹੀ ਉਹਨਾਂ ਨੇ ਬਕਾਇਦਾ ਸਿਮਰਨਜੀਤ ਸਿੰਘ ਮਾਨ ਤੇ Amritpal Singh ਉਹਨਾਂ ਨੂੰ ਕਿਹਾ ਹੈ ਕਿ ਇਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab TV, Talwandi Sabo.